ਸਤ ਪੰਜਾਬੀ ਲਾਉਣਾ ਹੋਣਾ ਪਾਜੀ ਹਾਂਜੀ ਜੀ ਕਿੰਟੀਗ੍ਰੇਸ਼ਨ ਸਾਡੇ ਕੋਲ ਆਈ ਸੀ ਜਿਹਦੇ ਵਿੱਚ ਕੰਪਲੇਨੈਂਟ ਅਫਤਾਰ ਸਿੰਘ ਨੇ ਰਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਰਿਕਾ ਕੇਸ਼ਰ ਸਿੰਘ ਜਿਹਦੀ ਉਮਰ अराउंड 59 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਪਿਗ ਫਾਰਮ ਸੀਗਾ ਸੂਰਾ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਮਿਸਿੰਗ ਹੈ 24 ਜੂਨ 2024 ਨੂੰ ਜਦੋਂ ਇਹਦੇ ਵਿੱਚ ਤਫਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫਤੀਸ਼ ਦੇ ਲੜੀ ਵਿੱਚ ਐਸਪੀ ਡੀ ਸਾਹਿਬ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਕਸਿਆਣਾ ਤੇ ਚਾਰ ਚੌਥੀ ਟਕਾਲਾ ਇਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਦਾ ਬੜਾ ਟੈਕਨੀਕਲ ਤਰੀਕੇ ਨਾਲ ਤੇ ਅੰਬਰ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਚ ਤਫ਼ਤੀਸ਼ ਕੀਤੀ ਤਫ਼ਤੀਸ਼ ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਸਟ ਸੀਗਾ ਉਹਨੂੰ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਸੋ ਜਦੋਂ ਉਸ ਕੇਸ ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉਹਨੂੰ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਤਾ ਵੀ ਇੰਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਉਰਫ ਗਰਜਾ ਜਿਹਨੂੰ ਅਸੀਂ ਚੋਰੀ ਦੇ ਕੇਸ ਤੇ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਠੀਰੇ ਜੋ ਇਸ ਦਾ ਮਾਮਾ ਲੱਗਦਾ ਹੈ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਠੀਰੇ ਦਾ ਬੇਟਾ ਹੈ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਪਹਾੜਾ ਨਹਿਰ ਦੇ ਵਿੱਚ ਸੋ ਮੋਟਰਸਾਈਕਲ ਹੋਣਾ ਸੀ ਰਿਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈਡ ਬੋਡੀ ਰਿਕਵਰ ਕਰਤੀ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇੱਕ ਵਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਉਮਰ ਦੀ ਉਮਰ ਅਰਾਊਂਡ 50 ਸਾਲ ਹੈ ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਹ ਗੰਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਉਹਦੀ ਉਮਰ ਅਰਾਊਂਡ 24 ਸਾਲ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਹਾਂ ਦਾ ਕਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨ.ਪੀ.ਐਸ. ਸੋ ਮੇਰੇ ਪਰ ਨਾਲੋਂ ਫੈਂਸ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ ਤੇਨਾਂ ਨੂੰ ਅਰੈਸਟ ਕਰ ਲਏ ਗਏ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਪੋਰਟ ਤੇ ਰਿਮਾਰਕ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਨ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਂ ਰਨ ਵਾਲੀ ਹੋ ਤੁਲਦੀ ਸਰ ਇਹਨੇ ਪਹਿਲਾਂ ਵੀ ਕੋਈ ਕਤਲ ਦੇ ਵਿੱਚੇ ਵਾਰਦਾਤ ਨਹੀਂ ਐਂ ਤਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ ਨਸ਼ੇੜੀ ਕਿਸਮ ਦਾ ਬੰਦਾ ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਸਰ ਇਹਨਾਂ ਦਾ ਕਾਰਨ ਕੀ ਹੋਇਆ ਹੇ ਦਿੱਨਾ ਦੇ ਗਾਸ਼ਤ ਨਹੀਂ ਰੇਸਟ ਆਜ ਪਈ ਸਰੀਨਗਰ ਤੋਂ ਮੈਂ ਮੀਂਹ ਤੀ ਕਾਰਨ ਮੀਂਹ ਸੀ ਗਾਰਨੇ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ ਬਟ ਉਹ ਬੰਦਾ ਉੱਠ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਪਿੱਛੇ ਜਿਹੜੇ ਪਰਚੋ ਵੀ ਚੋਰੀ ਦੇ ਅਸਲ ਨਾਲ ਉੱਤੇ ਇੱਕ ਹੋਰ ਚੋਰੀ ਦੇ ਇੱਕ ਕੇਸ ਸਰ ਇਧਰ ਕਰਨ ਦਾ ਮਤਲਬ ਇਹ ਕਿ 24 ਘੇੜੀ ਬਾਰਾਂ ਤੇ ਕਿਹੜੇ ਕੇਸ ਅੰਦਰ ਸੀਗੇ ਜੀ ਰਾਹੁਲ ਇਹ ਤਿੰਨ ਕੇਸਿਸ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੈਂਟ ਤੇ ਲੈ ਕੇ ਆਏ ਆ ਉਹ ਲੈ ਕੇ ਆਏ ਆ 64/24 ਭਾਜੀ ਭਾਜੀ ਬਸ ਭਾਜੀ ਥੋੜੇ ਦੇਸਾਇ ਵੀ ਇਹਦੇ ਨੂੰ ਪਾਣੀ ਲਾ ਦੇ ਨੂੰ ਅੰਦਰ ਠੀਕਾ ਹੈ ਕਲੀਨ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜ ਜਾਏਗਾ ਇਹਨੂੰ ਫਰਕਾ ਜਿਹੜਾ ਇਹਦਾ 64/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੈਂਟ ਐਸੀ ਲੈ ਕੇ ਆਏ ਆ ਪਸੀਆਣੇ ਦਾ ਹੀ ਹੈ ਇਹ ਵੀ ਚੋਰੀ ਦਾ ਸਮਝ ਜੰਮ ਇਹ ਪ੍ਰੈਫਰੇਸ਼ ਨੋਟ ਦਾ ਸੈਕੰਡ ਪੈਰੇ ਦੀ 25 ਲਾਈਨ ਦੇਖੋ ਜੀ ਉਹਦੇ ਵਿੱਚ ਲਿਖਿਆ ਹੈ ਠੀਕ ਪਲਾ 4 ਚਾਰ ਤਫतीश ਦੌਰਾਨ ਰਾਗੂਤ ਉਸਰਜਾ ਨੂੰ ਪ੍ਰੋਡਕਸ਼ਨ ਵੱਲੋਂ ਤੇ ਲਿਆਂਦਾ ਗਿਆ 14 14